ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜੀ ਚੰਡੀਗੜ੍ਹ ਵਿੱਚ ਟੀਚਰ ਦੀ ਵੈਕੈਂਸੀਜ਼ ਆ ਚੁੱਕੀ ਹੈ। ਠੀਕ ਹੈ ਰਜੇ, ਤਾਂ ਜਿਹੜੇ ਵੀ ਕੈਂਡੀਡੇਟ ਫਾਰਮ ਅਪਲਾਈ ਕਰਨਾ ਚਾਹੁੰਦੇ ਹੈ, ਤਾਂ ਜਲਦ ਹੀ ਇਸ ਤੇ ਆਨਲਾਈਨ ਜਿਹੜੇ ਫਾਰਮ ਹੈਗੇ ਆ ਉਹ ਸਟਾਰਟ ਹੋ ਜੂਗੇ। ਕਦੋਂ ਤੋਂ ਫਾਰਮ ਸਟਾਰਟ ਹੋਊਗੇ, ਲਾਸਟ ਡੇਟ ਕੀ ਰਹੂਗੀ ਫਾਰਮ ਸਬਮਿਸ਼ਨ ਕਰਨ ਦੀ, ਫੀਸ ਦਾ ਸਟਰਕਚਰ ਕੀ ਰਹੂਗਾ, qualification ਕੀ ਹੋਣੀ ਚਾਹੀਦੀ ਹੈ, ਠੀਕ ਹੈ, ਜਿਹੜੀ ਵੀ ਰਿਕੁਆਇਰਮੈਂਟ ਤੋਂ ਰਿਗਾਰਡਿੰਗ ਪ੍ਰੋਸੈਸ ਹੈਗੀ ਹੈ, ਇਸ ਦੇ ਬਾਰੇ ਡਿਟੇਲ ਵਿੱਚ ਦੱਸਾਂਗੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਨਾਲ ਦੀ ਨਾਲ ਮਿਲ ਜੂ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਅਜੇ ਸ਼ੋਰਟ ਨੋਟੀਫਿਕੇਸ਼ਨ ਆਇਆ। ਠੀਕ ਹੈ, ਚੰਡੀਗੜ੍ਹ ਦੇ ਅੰਦਰ ਜਿਹੜੀ ਹੈਗੀ ਹੈ JBT junior base teacher, ਠੀਕ ਹੈ, JBT teacher ਦੀ ਵੈਕੈਂਸੀ ਆ ਚੁੱਕੀ ਹੈ। ਜਿਹੜੇ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਹੈ, ਤਾਂ ਆਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਜਿਹੜੇ ਫਾਰਮ ਹੈਗੇ ਆ ਇਹ 7 ਅਗਸਤ ਤੋਂ ਸਟਾਰਟ ਹੋ ਜੂਗੇ ਆਨਲਾਈਨ ਅਪਲਾਈ ਕਰਨਾ। ਤੁਸੀਂ 7 ਅਗਸਤ ਤੋਂ ਆਪਣਾ ਜਿਹੜਾ ਫਾਰਮ ਹੈਗਾ ਉਹ ਫਿਲ ਕਰ ਸਕਦੇ ਹੋ। ਠੀਕ ਹੈ, ਤਾਂ ਉਸ ਤੋਂ ਬਾਅਦ ਜਿਹੜੀ ਕਲੋਜਿੰਗ ਡੇਟ ਹੈਗੀ ਹੈ, ਇਹ 28 ਅਗਸਤ ਦੀ ਲਾਸਟ ਡੇਟ ਹੈਗੀ ਹੈ। 20 ਦਿਨਾਂ ਦਾ ਟਾਈਮ ਦਿੱਤਾ ਜਾਊਗਾ ਤੁਹਾਨੂੰ ਫਾਰਮ ਫਿਲ ਕਰਨ ਦਾ, ਤਾਂ ਤੁਸੀਂ 20 ਦਿਨਾਂ ਦੇ ਅੰਦਰ ਆਪਣਾ ਜਿਹੜਾ ਫਾਰਮ ਹੈਗਾ ਉਹ ਫਿਲ ਕਰ ਸਕਦੇ ਹੋ। ਠੀਕ ਹੈ, ਫਿਰ ਐਕਸਟਰਾ 2 ਦਿਨਾਂ ਦਾ ਟਾਈਮ ਦਿੱਤਾ ਜਾਊਗਾ ਕੈਂਡੀਡੇਟਾਂ ਨੂੰ ਫੀਸ ਡਿਪੋਜ਼ਿਟ ਕਰਨ ਦਾ। ਠੀਕ ਹੈ, ਤਾਂ ਆਪਣੀ ਜਿਵੇਂ ਫਾਰਮ ਦੀ ਜਿਹੜੀ ਡਿਟੇਲ ਹੈਗੀ ਆ ਉਹ ਤੁਸੀਂ ਪਹਿਲਾਂ ਫਿਲ ਕਰ ਸਕਦੇ ਹੋ। ਜਿਹੜੀ ਫੀਸ ਹੈਗੀ ਆ ਉਹ ਤੁਸੀਂ 30 ਤਰੀਕ ਤੱਕ ਡਿਪੋਜ਼ਿਟ ਕਰ ਸਕਦੇ ਹੋ। ਠੀਕ ਹੈ, ਤਾਂ ਇਹ ਓਫੀਸ਼ੀਅਲ ਵੈਬਸਾਈਟ ਦਾ ਇੱਥੇ ਲਿੰਕ ਦਿੱਤਾ ਗਿਆ। ਠੀਕ ਹੈ, ਡਾਇਰੈਕਟ ਤੁਸੀਂ ਕ੍ਰੋਮ ਬਰਾਊਜ਼ਰ ਤੇ ਜਾ ਕੇ ਸਰਚ ਕਰ ਸਕਦੇ ਹੋ। ਇੱਥੇ ਓਫੀਸ਼ੀਅਲ ਵੈਬਸਾਈਟ ਜਿਹੜੀ ਹੈਗੀ ਹੈ, ਫੁੱਲ ਨੋਟੀਫਿਕੇਸ਼ਨ ਜਲਦ ਹੀ ਆ ਜਾਊਗਾ, ਅਜੇ ਸ਼ੋਰਟ ਨੋਟੀਫਿਕੇਸ਼ਨ ਆਇਆ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਜਿਹੜੀ JBT teacher ਦੀ ਵੈਕੈਂਸੀ ਹੈਗੀ ਹੈ, ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ 218 ਜਿਹੜੀ ਹੈਗੀ ਹੈ ਇਹ ਪੋਸਟਾਂ ਹੈਗੀ ਹੈ ਜੂਨੀਅਰ ਬੇਸ ਟੀਚਰ ਦੀ, ਜਿਹੜੀ ਪ੍ਰਾਇਮਰੀ ਟੀਚਰ ਦੀ ਵੈਕੈਂਸੀ ਹੈਗੀ ਹੈ। ਠੀਕ ਹੈ, ਉਸ ਤੋਂ ਬਾਅਦ ਜਿਹੜੀ ਕੈਟਾਗਰੀ ਦੇ ਹਿਸਾਬ ਨਾਲ ਅਸੀਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਨਰਲ ਕੈਟਾਗਰੀ ਦੀ। ਤਾਂ ਜਨਰਲ ਕੈਟਾਗਰੀ ਵਿੱਚ 111 ਪੋਸਟ ਹੈਗੀ ਹੈ। OBC ਦੀ ਗੱਲ ਕਰੀਏ ਤਾਂ 44 ਪੋਸਟ ਹੈਗੀ ਹੈ। SC ਦੀ ਗੱਲ ਕਰੀਏ ਤਾਂ 41 ਹੈਗੀ ਹੈ। EWS ਦੇ ਅੰਦਰ 22 ਪੋਸਟ ਹੈਗੀ ਹੈ। ਟੋਟਲ 218 ਪੋਸਟ ਹੈਗੀ ਹੈ। ਠੀਕ ਹੈ, ਤਾਂ ਇਹ ਟੋਟਲ ਪੋਸਟਾਂ ਹੈਗੀ ਹੈ। ਇਸ ਵਿੱਚ ਕੈਂਡੀਡੇਟ ਕੋਲ ਜਿਹੜਾ ਹੈਗੀ ਹੈ ਪਲੱਸ 2 ਹੋਣੀ ਚਾਹੀਦੀ ਹੈ ਸਭ ਤੋਂ ਪਹਿਲਾਂ। ਠੀਕ ਹੈ, ਅਬ ਕਾਫੀ ਕੈਂਡੀਡੇਟਾਂ ਦਾ ਜਿਵੇਂ ਸਵਾਲ ਹੋਣਾ ਕਿ ਮੈਮ, ਜਿਵੇਂ ਇਹ ਚੰਡੀਗੜ੍ਹ ਦੀ ਵੈਕੈਂਸੀ ਹੈ, ਕਿ ਇਸ ਵਿੱਚ ਵੀ ਸਾਡੇ 10th ਵਿੱਚ ਪੰਜਾਬੀ ਸਬਜੈਕਟ ਹੋਣਾ ਕੰਪਲਸਰੀ ਹੈ? ਤਾਂ ਚੰਡੀਗੜ੍ਹ ਵਿੱਚ ਕੋਈ ਵੀ ਵੈਕੈਂਸੀ ਆਉਂਦੀ ਹੈ ਰਜੇ, ਤਾਂ ਜਿਵੇਂ ਤੁਸੀਂ ਅਦਰ ਸਟੇਟ ਵਿੱਚ ਅਪਲਾਈ ਕਰਦੇ ਹੋ ਵਿਦਆਊਟ ਪੰਜਾਬੀ ਦੇ, ਤਾਂ ਸੇਮ ਤਰੀਕੇ ਨਾਲ ਪ੍ਰੋਸੈਸ ਰਹਿਣੀ ਹੈ, ਠੀਕ ਹੈ। ਤਾਂ ਤੁਸੀਂ ਇਸ ਵਿੱਚ ਅਪਲਾਈ ਕਰ ਸਕਦੇ ਹੋ। 18 ਤੋਂ ਜਿਹੜੀ ਹੈਗੀ 37 ਈਅਰ ਇਹ ਏਜ ਲਿਮਿਟ ਰਹੂਗੀ, ਠੀਕ ਹੈ। ਜਿਵੇਂ ਫੁੱਲ ਨੋਟੀਫਿਕੇਸ਼ਨ ਆਊਗਾ, ਉਸ 'ਤੇ syllabus ਵੀ ਮਿਲ ਜੂਗਾ। ਜਿਹੜਾ ਫੀਸ ਦਾ ਸਟਰਕਚਰ ਹੈਗਾ, ਇਹ ਜਨਰਲ ਦੀ 1000 ਦੇ ਅਕੋਰਡਿੰਗ ਹੋਣੀ ਹੈ, ਜਿਹੜੇ ਅਦਰ ਕੈਂਡੀਡੇਟ ਹੈਗੇ ਆ ਉਹਨਾਂ ਦੀ 500, ਠੀਕ ਹੈ। ਤਾਂ ਇਹ ਫੀਸ ਦਾ ਸਟਰਕਚਰ ਹੋਊਗਾ, ਘੱਟ ਵੱਧ ਹੋ ਸਕਦੀ ਹੈ, ਤਾਂ ਉਹ ਨੋਟੀਫਿਕੇਸ਼ਨ 'ਤੇ ਤੁਹਾਨੂੰ ਪਤਾ ਲੱਗ ਜੂਗਾ ਜਿਵੇਂ ਵੀ ਫੁੱਲ ਨੋਟੀਫਿਕੇਸ਼ਨ ਆਊਗਾ, ਠੀਕ ਹੈ। ਤਾਂ ਇਹ ਪੋਸਟਾਂ ਹੈਗੀ ਆ। ਸਭ ਤੋਂ ਪਹਿਲਾਂ ਕੈਂਡੀਡੇਟ ਕੋਲ ਜਿਹੜਾ DLD ਦਾ ਜਾਂ JBT ਦਾ ਜਿਹੜਾ ਕੋਰਸ ਹੈਗਾ, ਉਸ ਦਾ ਸਰਟੀਫਿਕੇਟ ਹੋਣਾ ਚਾਹੀਦਾ, ਨਾਲੇ ਪਲੱਸ 2 ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਉਹ ਕੈਂਡੀਡੇਟ ਇਸ ਲਈ ਐਲੀਜੀਬਲ ਹੈਗੇ ਆ। ਜਿਹੜੇ ਕੈਂਡੀਡੇਟਾਂ ਨੂੰ ਜਿਵੇਂ BEd primary teacher ਤੋਂ ਕੀਤੀ ਹੈ, ਉਹ ਵੀ ਅਪਲਾਈ ਕਰ ਸਕਦੇ ਇਸ ਵਿੱਚ। ਅਸੀਂ ਇਹ ਚੀਜ਼ ਥੋੜ੍ਹਾ ਸਾ ਕਨਫਰਮ ਫੁੱਲ ਨੋਟੀਫਿਕੇਸ਼ਨ ਵੇਖ ਕੇ ਉਸ ਵਿੱਚ ਜਿਹੜੀ ਵੀ ਇੰਸਟਰਕਸ਼ਨ ਹੋਊਗੀ, ਉਸ ਵਿੱਚ ਦੱਸਿਆ ਜਾਊਗਾ ਕਿ ਕੀ qualification ਹੋਣੀ ਚਾਹੀਦੀ ਹੈ, ਠੀਕ ਹੈ। ਪਲੱਸ 2 ਜਿਹੜੀ ਹੈਗੀ ਹੈ, JBT ਦੇ ਕੋਰਸ ਦਾ ਸਰਟੀਫਿਕੇਟ ਤਾਂ ਕੰਪਲਸਰੀ ਹੈਗਾ, ਇਹ ਕੈਂਡੀਡੇਟ ਦਾ ਐਲੀਜੀਬਲ ਹੈਗੇ ਆ ਅਪਲਾਈ ਵਾਸਤੇ, ਠੀਕ ਹੈ। ਤਾਂ ਨਾਲੇ ਅਬ ਕਾਫੀ ਕੈਂਡੀਡੇਟਾਂ ਦਾ ਸਵਾਲ ਹੋਣਾ ਕਿ ਮੈਮ, ਕੀ ਸਾਡਾ ਜਿਹੜਾ CTET ਹੈਗਾ ਉਹ ਕੁਆਲੀਫਾਈ ਹੋਣਾ ਚਾਹੀਦਾ? ਚੰਡੀਗੜ੍ਹ ਵਿੱਚ ਜਿਵੇਂ ਵੈਕੈਂਸੀਜ਼ ਆਉਂਦੀ ਹੈ PRT ਦੀ, ਠੀਕ ਹੈ, ਤਾਂ ਇਹ PRT ਦੀ ਜਿਵੇਂ ਪੋਸਟ ਹੈਗੀ ਹੈ, ਤਾਂ ਇਸ ਵਿੱਚ ਜਿਹੜਾ CTET ਦਾ ਲੈਵਲ 1 ਦਾ ਪੇਪਰ ਹੁੰਦਾ, ਇਹ ਕੁਆਲੀਫਾਈ ਹੋਣਾ ਕੰਪਲਸਰੀ ਹੁੰਦਾ। ਜਿਹੜੀ TGT post ਆਊਗੀ, ਠੀਕ ਹੈ, ਉਸ ਦਾ ਨੋਟੀਫਿਕੇਸ਼ਨ ਵੀ ਛੇਤੀ ਆ ਜਾਊਗਾ। ਜਿਵੇਂ TGT ਦੀ ਜਿਹੜੀ ਪੋਸਟ ਆਊਗੀ, ਠੀਕ ਹੈ, ਤਾਂ ਉਸ ਵਿੱਚ ਜਿਹੜਾ CTET ਦਾ ਲੈਵਲ 2 ਦਾ ਪੇਪਰ ਹੈਗਾ, ਇਹ ਹੋਣਾ ਕੰਪਲਸਰੀ ਹੈਗਾ। ਜੇ ਇਹ ਕੁਆਲੀਫਾਈ ਹੈਗਾ ਤਾਂ ਫਿਰ ਤੁਸੀਂ ਐਲੀਜੀਬਲ ਹੈਗੇ ਹੋ ਟੀਚਿੰਗ ਦੀ ਜੋਬ ਵਾਸਤੇ, ਠੀਕ ਹੈ ਰਜੇ। ਤਾਂ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਸੀ, ਤੁਸੀਂ ਕਿੱਦਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ। ਜਿਵੇਂ ਫੁੱਲ ਨੋਟੀਫਿਕੇਸ਼ਨ ਆਊਗਾ, ਉਸ ਤੇ ਰਿਗਾਰਡਿੰਗ ਵੀ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ ਡਿਟੇਲ ਤੇ, syllabus ਕੀ ਰਹੂਗਾ, ਫੀਸ ਦਾ ਸਟਰਕਚਰ ਕੀ ਹੋਊਗਾ, ਫਾਰਮ ਤੁਸੀਂ ਕਿੱਦਾਂ ਫਿਲ ਕਰਨਾ। ਧੰਨਵਾਦ।